ਸੁਰਿੰਦਰ ਸਿੰਘ ਜ਼ਿਲ੍ਹਾ ਮੋਹਾਲੀ ਦੇ ਮਗਰ ਪਿੰਡ ਦੇ ਰਹਿਣ ਵਾਲੇ ਨੇ। ਖੇਤੀਬਾੜੀ ਕਰਨ ਲਈ ਇਹਨਾਂ ਕੋਲ ਪੰਜ ਏਕੜ ਜ਼ਮੀਨ ਹੈ। ਸਾਉਣੀ ਦੀ ਫਸਲ ਝੋਨੇ ਦੀ ਇਹਨਾਂ ਨੇ ਬਿਜਾਈ ਕੀਤੀ ਹੈ। ਖੇਤੀ ਦੇ ਵਧੇ ਖਰਚੇ ਅਤੇ ਘੱਟ ਆਮਦਨ ਤੋਂ ਇਹ ਵੀ ਦੋ ਚਾਰ ਹੋ ਰਹੇ ਨੇ। ਮੋਦੀ ਸਰਕਾਰ ਦੇ ਅੱਛੇ ਦਿਨਾਂ ਤੋਂ ਇਹਨਾਂ ਨੂੰ ਵੀ ਆਸ ਬੱਝੀ ਹੈ ਕਿ ਕੱਲ੍ਹ ਦੇ ਖਜ਼ਾਨਾ ਮੰਤਰੀ ਦੇ ਪਟਾਰੇ ਚੋਂ ਉਹਨਾਂ ਲਈ ਕੀ ਨਿਕਲਦਾ ਹੈ। ABP Sanjha ਨੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਸੁਰਿੰਦਰ ਖੇਤੀ ਤੇ ਖਰਚਾ ਅਤੇ ਘਰ ਦੇ ਰੋਜ਼ ਦੇ ਖਰਚਿਆਂ ਨੂੰ ਕਿਵੇਂ ਪੂਰੇ ਕਰਦੇ ਨੇ। ਹੁਣ ਅਸੀਂ ਪੜਤਾਲ ਕਰਦੇ ਹਾਂ ਕਿ ਝੋਨੇ ਦੀ ਖੇਤੀ ਦੇ ਪ੍ਰਤੀ ਏਕੜ ਖਰਚਾ ਕਿੰਨਾ ਆਉਂਦਾ ਹੈ। ਇੱਕ ਏਕੜ ਵਿੱਚ ਇਹਨਾਂ ਦਾ ਦਸ ਹਜ਼ਾਰ ਰੁਪਏ ਦੇ ਡੀਜ਼ਲ ਦਾ ਖਰਚਾ ਆਉਂਦਾ ਹੈ। ਪਨੀਰੀ ਤੇ ਖਰਚ ਕਰਦੇ ਨੇ ਤਿੰਨ ਹਜ਼ਾਰ ਰੁਪਏ। ਖੇਤ ਚੋਂ ਚੰਗਾ ਝਾੜ ਨਿਕਲੇ ਇਸ ਲਈ ਖਾਦਾਂ ਤੇ ਛੇ ਹਜ਼ਾਰ ਰੁਪਏ ਖਰਚ ਹੋ ਜਾਂਦੇ ਨੇ। ਪੱਚੀ ਸੌ ਰੁਪਏ ਪ੍ਰਤੀ ਏਕੜ ਝੋਨੇ ਦੀ ਲਵਾਈ ਦਾ ਖਰਚਾ ਅਤੇ ਇੱਕ ਹਜ਼ਾਰ ਮਸ਼ੀਨਰੀ ਦੇ ਰੱਖ-ਰਖਾਵ ਦਾ ਖਰਚਾ ਹੋ ਜਾਂਦਾ ਹੈ। ਚਾਰ ਹਜ਼ਾਰ ਰੁਪਏ ਪੱਕੀ ਲੇਬਰ ਦਾ ਖਰਚਾ ਹੋਣ ਦੇ ਨਾਲ-ਨਾਲ ਪੱਚੀ ਸੌ ਬੋਰ ਨੂੰ ਡੂੰਘਾ ਕਰਨ ਦਾ ਖਰਚ ਆਉਂਦਾ ਹੈ। ਦੋ ਹਜ਼ਾਰ ਰੁਪਏ ਕੰਬਾਈਨ ਰਾਹੀਂ ਵਾਢੀ ਤੇ ਮੰਡੀ ਕਰਨ ਦਾ ਲੱਗਦਾ ਹੈ ਤੇ ਵੀਹ ਹਜ਼ਾਰ ਹੈ ਜ਼ਮੀਨ ਦਾ ਠੇਕਾ। ਹੁਣ ਕੁੱਲ ਖਰਚਾ ਹੈ ਇਕਵੰਜਾ ਹਜ਼ਾਰ ਰੁਪਏ ਪ੍ਰਤੀ ਏਕੜ। ਝੋਨਾ ਛਮਾਹੀ ਦੀ ਫਸਲ ਹੈ। ਸੁਰਿੰਦਰ ਸਿੰਘ ਦੀ ਪੰਜ ਏਕੜ ਜ਼ਮੀਨ ਤੇ ਖਰਚਾ ਇਕਵੰਜਾ ਹਜ਼ਾਰ ਰੁਪਏ ਹੈ। ਜੇਕਰ ਉਸ ਦੇ ਇੱਕ ਏਕੜ ਖੇਤ ਚੋਂ ਪੱਚੀ ਕੁਇੰਟਲ ਝੋਨਾ ਨਿਕਲਦਾ ਹੈ ਤਾਂ ਝੋਨੇ ਦਾ ਪ੍ਰਤੀ ਕੁਇੰਟਲ ਭਾਅ ਚੌਦਾਂ ਸੌ ਰੁਪਏ ਹੈ, ਤਾਂ ਇੱਕ ਏਕੜ ਦੀ ਆਮਦਨ ਪੈਂਤੀ ਹਜ਼ਾਰ ਰੁਪਏ ਬਣਦੀ ਹੈ। ਇਸ ਤਰ੍ਹਾਂ ਸੁਰਿੰਦਰ ਸਿੰਘ ਨੂੰ ਇੱਕ ਕਿੱਲੇ ਚੋਂ ਸੋਲਾਂ ਹਜ਼ਾਰ ਰੁਪਏ ਦਾ ਘਾਟਾ ਪੈ ਰਿਹਾ ਹੈ।
ਜ਼ਮੀਨਾਂ ਘੱਟ ਹੈ, ਇਹਦੇ ਕਰਕੇ ਚਲੋ ਫਿਰ ਸਬਸਿਡੀ ਵੀ ਚਾਹੀਦੀ ਹੈ, ਕੋਈ ਕਰਜ਼ੇ ਵਿੱਚ ਵੀ ਮਾੜੀ ਮੋਟੀ ਰਿਆਇਤ ਚਾਹੀਦੀ ਹੈ। ਹੁਣ ਦੋ ਕਿੱਲੇ ਵਾਲਾ ਵੀ ਉਹੀ ਖਰਚੇ ਵੀ ਬਰਾਬਰ ਹੈ, ਵੀਹ ਕਿੱਲੇ ਵਾਲਾ ਵੀ ਬਰਾਬਰ ਹੈ। ਹੁਣ ਛੇ ਸੌ ਫੁੱਟ ਪਰ ਪਾਣੀ ਹੈ, ਤੁਸੀਂ ਹਿਸਾਬ ਲਾਓ ਜਿਹੜੇ ਪਾ ਹੁਣ ਤਿੰਨ ਕਿੱਲੇ ਆ, ਜੇ ਨਾ ਬੋਰ ਨਹੀਂ ਲਾਊਂਗਾ ਤਾਂ ਜ਼ਮੀਨ ਵਿਹਲੀ ਪਈ ਹੈ। ਤਿੰਨ ਕਿੱਲੇ ਵਾਲਾ ਬੋਰ ਨਹੀਂ ਲਾ ਸਕਦਾ ਪੰਜ ਲੱਖ ਰੁਪਈਏ ਮਾ। ਫਿਰ ਪੱਚੀ ਤੀਹ ਦੀ ਮੋਟਰ ਪੈਂਦੀ ਉਰੇ, ਮੋਟਰ ਵੀ ਸਾਲੀ ਸੱਤਰ ਹਜ਼ਾਰ ਦੀ ਹੈ।
ਖੇਤੀ ਦੇ ਖਰਚਿਆਂ ਤੋਂ ਪਰੇਸ਼ਾਨ ਸੁਰਿੰਦਰ ਦੇ ਘਰ ਦਾ ਖਰਚਾ ਵੀ ਦਿੱਕਤਾਂ ਪੈਦਾ ਕਰਦਾ ਹੈ। ਉਹਨਾਂ ਦੇ ਘਰੇਲੂ ਖਰਚਿਆਂ ਤੇ ਵੀ ਝਾਤ ਮਾਰ ਲੈਂਦੇ ਹਾਂ। ਸਭ ਤੋਂ ਮੁੱਢਲਾ ਖਰਚਾ ਹੈ ਰਸੋਈ ਦਾ। ਸੋ ਬਾਰਾਂ ਹਜ਼ਾਰ ਰੁਪਏ ਰਸੋਈ ਤੇ ਖਰਚ ਹੋ ਜਾਂਦੇ ਨੇ। ਛੇ ਹਜ਼ਾਰ ਰੁਪਏ ਬੱਚਿਆਂ ਦੀ ਪੜ੍ਹਾਈ ਤੇ ਲੱਗ ਜਾਂਦੇ ਨੇ। ਪੱਚੀ ਸੌ ਰੁਪਏ ਘਰੇਲੂ ਬਿਜਲੀ ਦਾ ਖਰਚਾ ਹੁੰਦਾ ਹੈ ਅਤੇ ਤਿੰਨ ਹਜ਼ਾਰ ਰੁਪਏ ਕਿਰਾਏ ਭਾੜੇ ਦਾ ਖਰਚਾ ਹੁੰਦਾ ਹੈ। ਸਿਹਤ ਠੀਕ ਰਹੇ ਇਸ ਲਈ ਤਿੰਨ ਹਜ਼ਾਰ ਦਵਾਈਆਂ ਤੇ ਵੀ ਖਰਚੇ ਜਾਂਦੇ ਨੇ। ਤਿੰਨ ਹਜ਼ਾਰ ਰੁਪਏ ਕੱਪੜੇ ਦਾ ਖਰਚਾ ਹੋ ਜਾਂਦਾ ਹੈ, ਯਾਨੀ ਕੁੱਲ ਖਰਚ ਉਨੱਤੀ ਹਜ਼ਾਰ ਪੰਜ ਸੌ ਰੁਪਏ ਹੋ ਜਾਂਦਾ ਹੈ।
ਸੁਰਿੰਦਰ ਦੇ ਪੰਜ ਕਿੱਲਿਆਂ ਦੇ ਮਹੀਨੇ ਦੇ ਖਰਚੇ ਬਣਦੇ ਨੇ ਬਿਆਲੀ ਹਜ਼ਾਰ ਪੰਜ ਸੌ ਰੁਪਏ ਅਤੇ ਪੰਜ ਕਿੱਲਿਆਂ ਦੀ ਮਹੀਨਾਵਾਰ ਆਮਦਨ ਉਨੱਤੀ ਹਜ਼ਾਰ ਇੱਕ ਸੌ ਪੈਂਹਠ ਰੁਪਏ ਬਣਦੀ ਹੈ ਅਤੇ ਮਹੀਨਾਵਾਰ ਘਰੇਲੂ ਖਰਚੇ ਤੇ ਖੇਤੀ ਖਰਚੇ ਬਹੱਤਰ ਹਜ਼ਾਰ ਰੁਪਏ ਬਣਦੇ ਨੇ, ਜਦਕਿ ਮਹੀਨਾਵਾਰ ਆਮਦਨ ਸਿਰਫ ਉਨੱਤੀ ਹਜ਼ਾਰ ਇੱਕ ਸੌ ਪੈਂਹਠ ਬਣੀ ਹੈ। ਬਿਆਲੀ ਹਜ਼ਾਰ ਅੱਠ ਸੌ ਪੈਂਤੀ ਰੁਪਏ ਦਾ ਮਹੀਨਾਵਾਰ ਖਰਚਾ ਉਸ ਦੇ ਪੱਲੇ ਪੈ ਰਿਹਾ ਹੈ, ਜਿਸ ਦੀ ਭਰਪਾਈ ਲਈ ਉਹਨਾਂ ਨੇ ਬੈਂਕ ਤੋਂ ਲੋਨ ਲਿਆ ਹੋਇਆ ਹੈ ਅਤੇ ਲੋਨ ਦੀ ਕਿਸ਼ਤ ਖਰਚਿਆਂ 'ਚ ਨਹੀਂ ਜੋੜੀ ਗਈ ਹੈ।
ਜ਼ਮੀਨ ਘੱਟ ਹੈ, ਬਾਰਿਸ਼ ਹੁੰਦੀ ਨਹੀਂ, ਰੇਹ ਪੱਤ ਸਾਰਾ ਮਹਿੰਗਾ, ਲੇਬਰ ਮਹਿੰਗੀ ਹੈ, ਜ਼ਮੀਨਾਂ ਘੱਟ ਹੈ ਆਪਣੇ ਪਾ, ਉਹਦੇ ਕਰਕੇ ਸਾਡਾ ਰੋਟੀ ਦਾ ਵੀ ਖਰਚਾ ਬੜਾ ਔਖਾ ਚੱਲ ਰਿਹਾ ਇਸ ਹਿਸਾਬ ਨਾਲ।
ਸਿਰਫ ਇਸ ਕਿਸਾਨ ਦੀ ਨਹੀਂ ਬਲਕਿ ਸੂਬੇ ਦੇ ਤਮਾਮ ਕਿਸਾਨਾਂ ਦੀ ਇਹੀ ਹਾਲਤ ਬਣੀ ਹੈ, ਜਿਸ ਕਾਰਨ ਇਹਨਾਂ ਕਿਸਾਨਾਂ ਨੂੰ ਮੋਦੀ ਦੇ Budget ਤੋਂ ਕਾਫੀ ਉਮੀਦਾਂ ਨੇ। ਕਿਸਾਨਾਂ ਦੀ ਮਾੜੀ ਹਾਲਤ ਬਾਰੇ ਅਰਥ ਸ਼ਾਸਤਰੀ ਵੀ ਕਾਫੀ ਫਿਕਰਮੰਦ ਨੇ।
ਸਭ ਤੋਂ ਇਸ ਸਾਲ ਦੇ ਵਿੱਚ ਜਿਹੜਾ ਮੁੱਦਾ ਰਹਿਣਾ ਹੈਗਾ, ਉਹ ਸੋਕੇ ਦਾ ਮੁੱਦਾ ਹੈ ਕਿ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਮੌਨਸੂਨ ਹੈ, ਉਹਦੀ ਜਿਹੜੀ ਘਾਟ ਹੈ ਉਹ ਕਿਤੇ ਪੰਦਰਾਂ ਪਰਸੈਂਟ ਹੈ, ਕਿਤੇ ਚਾਲੀ ਪਰਸੈਂਟ ਹੈ, ਕਿਤੇ ਪੰਜਾਹ ਪਰਸੈਂਟ ਹੈ ਔਰ ਕਈਆਂ ਥਾਵਾਂ ਦੇ ਉੱਤੇ ਖੇਤਾਂ ਦੇ ਵਿੱਚ ਜਿਹੜੀ ਪੈਡੀ ਦੀ ਫਸਲ ਹੈ ਉਹ ਲਗਾਈ ਨਹੀਂ ਗਈ ਹੁਣ ਤਾਈਂ। ਕਈ ਥਾਵਾਂ 'ਤੇ ਜਿੱਥੇ ਮਾਰੂ ਇਲਾਕੇ ਨੇ, ਉੱਥੇ ਮੀਂਹ ਨਾ ਪੈਣ ਕਰਕੇ ਫਸਲ ਬੀਜੀ ਨਹੀਂ ਗਈ। ਤੋਂ ਪਹਿਲਾਂ ਤਾਂ ਇਸ ਸਾਲ ਦੇ ਵਿੱਚ ਸਰਕਾਰ ਨੂੰ ਜਿਹੜਾ ਕਾਫੀ ਪੈਸਾ ਜਿਹੜਾ ਹੈ ਉਹ ਸੋਕੇ ਵਾਸਤੇ ਰੱਖਣਾ ਪੈਣਾ, ਤਾਂ ਕਿ ਜਿਹੜੇ ਕਿਸਾਨਾਂ ਦੀਆਂ ਫਸਲਾਂ ਮਾਰੀਆਂ ਗਈਆਂ ਨੇ, ਸੁ ਸੋਕੇ ਦਾ ਸ਼ਿਕਾਰ ਹੋਈਆਂ ਨੇ, ਉਹਨਾਂ ਨੂੰ ਕੋਈ ਮੁਆਵਜ਼ਾ ਦੇ ਕੇ ਉਹਨਾਂ ਦੀ ਰੋਜ਼ੀ ਰੋਟੀ ਦਾ ਇੰਤਜ਼ਾਮ ਕੀਤਾ ਜਾ ਸਕੇ। ਲੰਮੇ ਸਮੇਂ ਦੇ ਵਿੱਚ ਜਿਹੜੀ ਕਿਸਾਨੀ ਹੈ, ਉਹ ਤੁਹਾਨੂੰ ਪਤਾ ਹੋਣਾ ਕਿ ਕਾਫੀ ਜ਼ਿਆਦਾ ਲੋਕ ਕਿਸਾਨ, ਛੋਟੇ ਕਿਸਾਨ ਜਿਹੜੇ ਸੀਮਾਂਤ ਕਿਸਾਨ ਨੇ, ਖੇਤੀ ਤੋਂ ਬਾਹਰ ਹੋ ਰਹੇ ਨੇ ਔਰ ਉਹਨਾਂ ਨੂੰ ਲਾਹੇਵੰਦ ਬਣਾਉਣ ਦੀ ਗੱਲ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਹੈ, ਲੇਕਿਨ ਸਰਕਾਰ ਦੇ ਵਿੱਚ ਕੋਈ ਐਸਾ ਕੰਕਰੀਟ ਪ੍ਰੋਗਰਾਮ ਨਹੀਂ ਹੈ, ਖਾਸ ਕਰਕੇ ਜਿਹਦੇ ਸੈਂਟਰ ਗੌਰਮੈਂਟ ਵੱਲੋਂ, ਜਿਹਦੇ ਨਾਲ ਉਹ ਕਿਸਾਨੀ ਨੂੰ ਲਾਹੇਵੰਦ ਬਣਾਉਣ ਵਾਸਤੇ ਕੋਈ ਕੰਮਕਾਰ ਕਰ ਸਕਣ। ਇੱਥੋਂ ਤੱਕ ਕਿ ਜਿਹੜੀਆਂ ਡਿਵਰਸੀਫਿਕੇਸ਼ਨ ਦੀ ਗੱਲ ਹੁੰਦੀ ਹੈ ਕਿ ਨਵੀਆਂ ਫਸਲਾਂ ਜਿਹੜੀਆਂ ਨੇ, ਜਿਹੜੀਆਂ ਜ਼ਿਆਦਾ ਕਿਸਾਨ ਨੂੰ ਆਮਦਨ ਦੇ ਸਕਦੀਆਂ ਪਰ ਜਿਨ੍ਹਾਂ 'ਚ ਰਿਸਕ ਬਹੁਤ ਜ਼ਿਆਦਾ ਹੈ, ਉਹਨਾਂ ਵਾਸਤੇ ਕੋਈ ਘੱਟੋ ਘੱਟ ਸਮਰਥਨ ਮੁੱਲ ਔਰ ਉਹਨਾਂ ਦੇ ਰੱਖ ਰਖਾਅ ਵਾਸਤੇ, ਉਹਨਾਂ ਦੀ ਪ੍ਰੋਕਿਉਰਮੈਂਟ ਵਾਸਤੇ, ਉਹਨਾਂ ਦੇ ਸਟੋਰੇਜ ਵਾਸਤੇ ਕੋਈ ਇੰਤਜ਼ਾਮ ਕੀਤੇ ਜਾ ਸਕਣ। ਅਜੇ ਵੀ ਸਾਡੇ ਜਿਹੜੇ ਅਨਾਜ ਨੇ ਉਹ ਬਹੁਤ ਸਾਰੇ ਥਾਵਾਂ 'ਤੇ ਬਾਹਰ ਕੱਚੇ ਥਾਵਾਂ 'ਤੇ ਰੱਖੇ ਜਾਂਦੇ ਨੇ, ਜਿਹਦੇ ਨਾਲ ਕਾਫੀ ਜ਼ਿਆਦਾ ਅਨਾਜ ਜਿਹੜਾ ਬਰਬਾਦ ਹੋ ਜਾਂਦਾ। ਸੋ ਜੇ ਨਵੀਆਂ ਫਸਲਾਂ ਜਿਹੜੀਆਂ ਨੇ, ਖਾਸ ਕਰਕੇ ਸਬਜ਼ੀਆਂ ਦੇ ਫਲ ਨੇ, ਉਹਨਾਂ ਨੂੰ ਸਟੋਰ ਕਰਨਾ ਤਾਂ ਤੁਹਾਨੂੰ ਏ ਸੀ ਸਟੋਰ ਜਿਹੜੇ ਕੋਲਡ ਸਟੋਰੇਜ ਬਣਾਉਣੇ ਪੈਣਗੇ।
ਸੂਬਾ ਸਰਕਾਰ ਮੁਤਾਬਕ ਪੰਜਾਬ ਦੇ ਕਿਸਾਨਾਂ ਸਿਰ ਪੰਜਾਹ ਹਜ਼ਾਰ ਕਰੋੜ ਤੋਂ ਵੱਧ ਦਾ ਕਰਜ਼ਾ ਹੈ। ਪਿਛਲੇ ਇੱਕ ਦਹਾਕੇ ਵਿੱਚ ਸੱਤ ਹਜ਼ਾਰ ਤੋਂ ਵੱਧ ਕਿਸਾਨਾਂ ਨੇ ਖੁਦਕੁਸ਼ੀ ਕਰ ਲਈ। ਕਿਸਾਨਾਂ ਦੇ ਚੰਗੇ ਦਿਨ ਕਦੋਂ ਸ਼ੁਰੂ ਹੋਣਗੇ, ਇਹ ਤਾਂ ਮੋਦੀ ਸਰਕਾਰ ਜਾਂ ਸੂਬੇ ਦੀ ਬਾਦਲ ਸਰਕਾਰ ਹੀ ਦੱਸ ਸਕਦੀ ਹੈ।